ਸ਼ਿਆਮ ਸੰਕੀਰਤਨ ਮੰਡਲ ਸਮਾਣਾ ਵੱਲੋਂ ਅੱਜ ਅਗਰਵਾਲ ਗਊਸ਼ਾਲਾ ਸਮਾਣਾ ਵਿਖੇ ਤੀਸਰਾ ਖੂਨਦਾਨ ਕੈਂਪ ਲਗਾਇਆ ਗਿਆ ਹੈ। ਇਹ ਕੈਂਪ ਸਵਰਗੀ ਸ਼੍ਰੀਮਤੀ ਸ਼ਕੁੰਤਲਾ ਦੇਵੀ ਜੀ ਬਾਂਸਲ, ਸ਼੍ਰੀਮਤੀ ਸ਼ਕੁੰਤਲਾ ਦੇਵੀ ਜੀ ਬਾਂਸਲ, ਉਹਨਾਂ ਦੇ ਪਰਿਵਾਰ ਵੱਲੋਂ ਅਜੇ ਬਾਂਸਲ ਜੀ ਦੇ ਸਹਿਯੋਗ ਦੇ ਨਾਲ ਮੰਡਲ ਵੱਲੋਂ ਲਗਾਇਆ ਗਿਆ ਹੈ ਨਵੀਂ ਅਗਰਵਾਲ ਗਊਸ਼ਾਲਾ ਸਮਾਣਾ ਵਿਖੇ। ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਕੈਂਪ ਦੀਆਂ ਕੁਝ ਝਲਕੀਆਂ।
बोल श्याम प्यारे की जय।
ਜਿੰਨੇ ਵੀ ਸੱਜਣ ਅੱਜ ਇਸ ਸਮਾਗਮ ਵਿੱਚ ਪਹੁੰਚੇ ਨੇ, ਸਾਰਿਆਂ ਦਾ ਸ਼੍ਰੀ ਸ਼ਾਮ ਸੰਕੀਰਤਨ ਮੰਡਲ ਵੱਲੋਂ ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ। ਸ਼੍ਰੀ ਸ਼ਾਮ ਸੰਕੀਰਤਨ ਮੰਡਲ ਦੀ ਸਾਰੀ ਟੀਮ ਤੁਹਾਡੇ ਸਾਰੇ ਸੱਜਣਾਂ ਦਾ ਇੱਥੇ ਪਹੁੰਚਣ ਤੇ ਸਵਾਗਤ ਕਰਦੀ ਹੈ। ਜਿੰਨੇ ਵੀ ਡੋਨਰ ਅੱਜ ਇਸ ਬਲੱਡ ਕੈਂਪ ਦੇ ਵਿੱਚ ਬਲੱਡ ਡੋਨੇਟ ਕਰਨ ਲਈ ਪਹੁੰਚੇ ਨੇ, ਸਾਰਿਆਂ ਦਾ ਦਿਲ ਦੀ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ। ਸ਼੍ਰੀ ਸ਼ਾਮ ਹਵੇਲੀ ਲਖਦਾਤਾਰ ਧਰਮਸ਼ਾਲਾ ਨਾਲ ਜੁੜੇ ਲਾਈਫ ਟਾਈਮ ਟਰਸਟੀ, ਟਰਸਟੀ, ਜਿੰਨੇ ਵੀ ਸਹਿਯੋਗੀ ਸਾਡੇ, ਜਿਨ੍ਹਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ, ਬਹੁਤ ਵੱਡਾ ਆਸ਼ੀਰਵਾਦ ਦਿੱਤਾ ਸ਼ਾਮ ਸੰਕੀਰਤਨ ਮੰਡਲ ਨੂੰ, ਤੁਹਾਡਾ ਸਾਰੇ ਸੱਜਣਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸਵਾਗਤ। ਪ੍ਰੈਸ ਮੀਡੀਆ ਤੋਂ ਜਿੰਨੇ ਵੀ ਸਾਡੇ ਪੱਤਰਕਾਰ ਵੀਰ ਇੱਥੇ ਪਹੁੰਚੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ, ਜੈ ਸ਼੍ਰੀ ਸ਼ਾਮ।
ਕੀ ਕਿਹਾ ਸੀ?
ਉਹਨਾਂ ਦਾ ਹੈਗਾ।
ਵੇਟ ਕਰਿਓ। ਠੀਕ ਹੈ ਜੀ।
ਇਹ ਇੱਧਰ ਜੀ ਦੇਖੋ, ਬਿਲਕੁਲ ਸਾਹਮਣੇ।
ਕੀ ਲੈਣਾ ਠਾਕੁਰ? ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ।
ਹਾਂਜੀ ਵਿਜੇ ਜੀ, ਕੀ ਕਹਿਣਾ ਚਾਹੋਗੇ, ਅੱਜ ਕੈਂਪ ਲਗਾਇਆ ਗਿਆ ਅਗਰਵਾਲ ਧਰਮ ਗਊਸ਼ਾਲਾ ਦੇ ਵਿੱਚ?
ਅੱਜ ਸ਼੍ਰੀ ਸ਼ਿਆਮ ਸੰਕੀਰਤਨ ਮੰਡਲ ਸਮਾਣਾ ਵੱਲੋਂ ਤੀਸਰਾ ਕੈਂਪ ਥੈਲੇਸੀਮੀਆ ਤੇ ਪੀੜਤ ਬੱਚਿਆਂ ਲਈ ਲਗਾਇਆ ਗਿਆ। ਇਹ ਕੈਂਪ ਦੀ ਇੰਪੋਰਟੈਂਸ ਇੰਨੀ ਹੈ ਕਿ ਬਿਲਕੁਲ ਗਰਮੀ ਹੈ, ਦੇਖੋ ਕਿੰਨਾ ਅੱਜ 47 48 ਡਿਗਰੀ ਟੈਂਪਰੇਚਰ ਦੇ ਵਿੱਚ ਅੱਜ ਕੈਂਪ ਲਗਾਇਆ ਗਿਆ, ਜਿਹਦੀ ਕਿ ਅੱਜ ਕੱਲ੍ਹ ਬੱਚਿਆਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਸਕੂਲ ਕਾਲਜ ਬੰਦ ਹੋਣ ਕਾਰਨ, ਗਰਮੀ ਜ਼ਿਆਦਾ ਹੋਣ ਕਾਰਨ ਤੇ ਬਿਜਾਈ ਦਾ ਸੀਜ਼ਨ ਹੋਣ ਕਾਰਨ ਤੇ ਕੈਂਪਾਂ ਦੀ ਘਾਟ ਹੋ ਜਾਂਦੀ ਹੈ ਤੇ ਬਲੱਡ ਬੈਂਕ ਦੀ ਖੂਨ ਦੀ ਕਮੀ ਹੋ ਜਾਂਦੀ ਹੈ, ਜਿਸ ਕਾਰਨ ਬੱਚਿਆਂ ਨੂੰ ਬੜੀ ਹੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ 260 ਬੱਚੇ ਨੇ ਜਿਨ੍ਹਾਂ ਨੂੰ ਹਰ ਡੇਲੀ ਦੇ ਵਿੱਚ 40 ਯੂਨਿਟ ਨੂੰ ਜ਼ਰੂਰਤ ਹੋਣੀ ਪੈਂਦੀ ਹੈ। ਇਹਨਾਂ ਦੇ ਕੈਂਪ ਦੇ ਸਹਾਰੇ ਹੀ ਬੱਚੇ ਆਪਣਾ ਜੀਵਨ ਗੁਜ਼ਾਰਦੇ ਨੇ। ਮੈਂ ਤਾਂ ਸਾਰਿਆਂ ਸਮਾਣੇ ਵਾਸੀਆਂ ਨੂੰ, ਪਟਿਆਲੇ ਜਿਹੜੇ ਬੈਠੇ ਨੇ, ਸਭ ਨੂੰ ਬੇਨਤੀ ਕਰਾਂਗਾ ਕਿ ਵੱਧ ਤੋਂ ਵੱਧ ਇਸ ਕੈਂਪ ਦੇ ਵਿੱਚ ਆਓ ਤੇ ਇਹਦੇ ਖੂਨਦਾਨ ਕਰੋ।
ਕਿੰਨੇ ਕੁ ਯੂਨਿਟ ਇਕੱਠੇ ਹੋ ਚੁੱਕੇ ਨੇ ਤੇ ਕਿੰਨੀ ਕੁ ਸੰਭਾਵਨਾ ਹੈ?
ਹੁਣ ਤੱਕ 60 ਯੂਨਿਟ ਦੇ ਕਰੀਬ ਇਕੱਠੇ ਹੋ ਚੁੱਕੇ ਨੇ, ਪਰ ਸਾਨੂੰ ਸੰਭਾਵਨਾ ਹੈ ਕਿ 150 ਦੇ ਯੂਨਿਟ ਕਰੀਬ ਇਕੱਠੇ ਹੋ ਜਾਏਗਾ।
ਮੈਂ ਕਹਿੰਦਾ ਵੱਧ ਲੈ ਲਓ। ਬਲੱਡ ਤਾਂ ਦੇਣਾ ਚਾਹੀਦਾ।
ਠੀਕ ਹੋ ਵਿਜੇ ਜੀ?
ਹਾਂ, ਬਹੁਤ ਅੱਛਾ ਸਰ, ਬਹੁਤ ਅੱਛਾ।
ਕਿੰਨੀ ਵਾਰੀ ਦੇ ਰਹੇ ਹੋ?
21 ਟਾਈਮ ਹੈ ਇਹ।
21ਵੀਂ ਵਾਰੀ?
ਹਾਂਜੀ, ਹਾਂਜੀ।
ਚਲੋ, ਵਿਜੇ ਮਿੱਤਲ ਜੀ 21ਵੀਂ ਵਾਰੀ ਖੂਨ ਦੇ ਰਹੇ ਨੇ, ਵਿਜੇ ਮਿੱਤਲ।
ਜੈ ਸ਼੍ਰੀ ਸ਼ਾਮ।
ਜੈ ਸ਼੍ਰੀ
ਸ਼ਾਮ। ਬੋਲ ਸ਼ਾਮ ਪਿਆਰੇ ਕੀ ਜੈ। ਕੀ ਜੈ। ਸ਼੍ਰੀਮਤੀ ਪ੍ਰਿਯੰਕਾ ਮਿੱਤਲ ਜੀ, ਜਿਹੜੇ ਸਾਡੇ ਟਰੱਸਟੀ ਨੇ ਸ਼੍ਰੀ ਸ਼ਾਮ ਮੰਦਿਰ ਦੇ, ਉਹਨਾਂ ਦੇ ਹਸਬੈਂਡ ਸ਼੍ਰੀ ਪੰਕਜ ਮਿੱਤਲ ਜੀ ਨੂੰ ਇਹ ਸਾਨੂੰ ਬਹੁਤ ਵੱਡਾ ਮਾਣ ਮਹਿਸੂਸ ਹੋ ਰਿਹਾ, ਅਸੀਂ ਸਨਮਾਨਿਤ ਕਰ ਰਹੇ ਹਾਂ। ਭਰਜਾਈ ਜੀ ਦਾ ਰੁਝੇਵਾਂ ਸੀਗਾ, ਆ ਨਹੀਂ ਸਕੇ।
ਕਮੈਂਟਰੀ ਬਹੁਤ ਜ਼ਿਆਦਾ ਹੋ ਗਈ।
ਅੱਜ ਫਾਦਰ ਡੇ ਦੇ
ਬੋਲੋ ਸ਼ਾਮ ਪਿਆਰੇ ਕੀ ਜੈ। ਬੋਲ ਲੱਖ ਦਾਤਾਰ ਕੀ ਜੈ। ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ। ਹਾਂਜੀ ਸੰਜੇ ਜੀ, ਕੀ ਕਹਿਣਾ ਚਾਹੋਗੇ? ਅੱਜ ਕੈਂਪ ਲਗਾਇਆ ਗਿਆ ਹੈ, ਵਿਜੇ ਪਾਵਾ ਜੀ ਨੂੰ ਸਨਮਾਨ ਕਰ ਰਹੇ ਹੋ।
ਸ਼੍ਰੀ ਸ਼ਾਮ ਸੰਕੀਰਤਨ ਮੰਡਲ ਦੀ ਖੁਸ਼ਨਸੀਬੀ ਹੈ, ਸ਼ਾਮ ਬਾਬਾ ਜੀ ਦੀ ਕਿਰਪਾ ਦੇ ਨਾਲ ਇਹ ਮੌਕਾ ਮਿਲਿਆ ਤੇ ਸਾਡੇ ਅਜੇ ਬਾਂਸਲ ਜੀ ਦਾ ਸਹਿਯੋਗ, ਇਹਨਾਂ ਨੇ ਆਪਣੀ ਮਾਤਾ ਨੂੰ ਸਮਰਪਿਤ ਅੱਜ ਸ਼ਾਮ ਸੰਕੀਰਤਨ ਮੰਡਲ ਨੂੰ ਆਸ਼ੀਰਵਾਦ ਦਿੱਤਾ, ਸਹਿਯੋਗ ਕੀਤਾ, ਤਾਂ ਇਹ ਤੀਸਰਾ ਕੈਂਪ ਥੈਲੇਸੀਮੀਆ ਤੋਂ ਪੀੜਿਤ ਬੱਚਿਆਂ ਲਈ ਲਗਾਇਆ ਗਿਆ। ਤਕਰੀਬਨ 110 ਯੂਨਿਟ ਖੂਨ ਦੇ ਇਕੱਠੇ ਹੋਏ। ਜਿੰਨੇ ਵੀ ਡੋਨਰ ਅੱਜ ਇੱਥੇ ਪਹੁੰਚੇ, ਸਾਰਿਆਂ ਦਾ ਦਿਲ ਦੀ ਗਹਿਰਾਈਆਂ ਤੋਂ ਪੂਰੀ ਟੀਮ ਵੱਲੋਂ, ਸ਼੍ਰੀ ਸ਼ਾਮ ਸੰਕੀਰਤਨ ਮੰਡਲ ਵੱਲੋਂ ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਟਰੱਸਟੀ, ਲਾਈਫ ਟਾਈਮ ਟਰੱਸਟੀ ਸ਼੍ਰੀ ਸ਼ਾਮ ਹਵੇਲੀ ਨਾਲ ਜਿਹੜੇ ਜੁੜੇ ਨੇ, ਉਹ ਆਏ। ਬਹੁਤ ਵੱਡਾ ਪਿਆਰ, ਬਹੁਤ ਵੱਡਾ ਆਸ਼ੀਰਵਾਦ ਮਿਲਿਆ ਉਹਨਾਂ ਦਾ ਵੀ। ਬਹੁਤ ਧੰਨਵਾਦ ਸਾਰੇ ਸਮਾਣਾ ਨਿਵਾਸੀਆਂ ਦਾ।
ਸਿਰੇ ਦੀ ਲੂ ਚੱਲ ਰਹੀ ਹੈ, ਗਰਮੀ ਅੱਤ ਦੀ ਹੈ, ਬਾਹਰ ਬਹੁਤ ਜ਼ਿਆਦਾ ਮੌਸਮ ਹੈ ਜਿਹੜਾ ਗਰਮੀ ਦਾ ਹੋਇਆ ਪਿਆ। ਕਿੰਨੇ ਯੂਨਿਟ ਫਿਰ ਵੀ ਤੁਸੀਂ ਇਕੱਠੇ ਕਰਦੇ?
ਬਾਬਾ ਜੀ ਦੀ ਕਿਰਪਾ ਹੋਈ ਹੈ, 125 ਦੇ ਕਰੀਬ ਯੂਨਿਟ ਫਿਰ ਵੀ ਇਕੱਠੇ ਹੋ ਗਏ ਨੇਗੇ।
ਅੰਦਰ ਏਸੀ ਹਾਲ ਦੀ ਸੁਵਿਧਾ ਬਾਬਾ ਜੀ ਨੇ ਦਿੱਤੀ। ਬਾਹਰ ਤਾਂ ਖੜਿਆ ਵੀ ਨਹੀਂ ਜਾ ਰਿਹਾ ਜਿਵੇਂ ਕਹਿੰਦੇ ਨੇ, ਪਰ ਫਿਰ ਵੀ ਡੋਨਰਸ ਆਪਣੇ ਸਰੀਰ ਤੇ ਕਸ਼ਟ ਝੱਲ ਕੇ ਇੱਥੇ ਪਹੁੰਚੇ। ਸ਼ਬਦ ਨਹੀਂ ਹੈ ਕਿਹਨਾਂ ਸ਼ਬਦਾਂ ਨਾਲ ਸਾਰੇ ਡੋਨਰਸ ਦਾ ਧੰਨਵਾਦ ਕਰਾਂ।
125 ਯੂਨਿਟ ਇੰਨੀ ਗਰਮੀ ਦੇ ਵਿੱਚ ਸ਼ਾਮ ਸੰਕੀਰਤਨ ਮੰਡਲ ਵੱਲੋਂ ਅੱਜ ਜੋ ਥੈਲਾਸੀਮੀਆ ਪੀੜਤ ਬੱਚਿਆਂ ਦੇ ਲਈ ਵਿਜੇ ਪਾਵਾ ਜੀ, ਜਿਨ੍ਹਾਂ ਦੀ ਸੇਵਾ ਉਹ ਕਰਾਉਂਦੇ ਨੇ, ਬੱਚਿਆਂ ਦੇ ਲਈ ਬਲੱਡ ਡੋਨੇਸ਼ਨ ਕੈਂਪ ਲਵਾਉਂਦੇ ਨੇ। 125 ਯੂਨਿਟ ਇਸ ਗਰਮੀ ਦੇ ਵਿੱਚ, ਜਦੋਂ ਕਿ ਗਰਮੀ ਦੇ ਵਿੱਚ ਖੂਨ ਦੀ ਜਿਹੜੀ ਕਮੀ ਹੋ ਜਾਂਦੀ ਹੈ ਤੇ ਖੂਨ ਮਿਲਦਾ ਨਹੀਂ ਹੈ, ਤੇ ਫਿਰ ਵੀ 125 ਯੂਨਿਟ ਇੱਕ ਬਹੁਤ ਵੱਡੀ ਉਪਲਬਧੀ ਹੈ। ਸਮਾਣਾ ਦੇ ਵਿੱਚੋਂ ਇਕੱਠੇ ਹੋਏ ਨੇ ਸਾਡੇ ਅਜੇ ਬੰਸਲ ਜੀ, ਜਿਨ੍ਹਾਂ ਦੀ ਮਾਤਾ ਸਵਰਗੀ ਸ਼ਕੁੰਤਲਾ ਦੇਵੀ ਜੀ ਦੀ ਯਾਦ ਦੇ ਵਿੱਚ ਇਹ ਕੈਂਪ ਲਗਾਇਆ ਗਿਆ ਸੀ। ਅਜੇ ਜੀ, ਕੀ ਕਹਿਣਾ ਚਾਹੋਗੇ, ਅੱਜ ਕੈਂਪ ਲਗਾਇਆ ਗਿਆ ਤੁਹਾਡੀ ਮਾਤਾ ਜੀ ਦੀ ਯਾਦ ਦੇ ਵਿੱਚ ਸ਼ਾਮ ਸੰਕੀਰਤਨ ਮੰਡਲ ਵੱਲੋਂ?
ਸਾਨੂੰ ਬਹੁਤ ਅੱਛਾ ਲੱਗਿਆ ਜੀ। ਗਰਮੀ ਦੇ ਮੌਸਮ ਦੇ ਵਿੱਚ ਡੋਨਰਾਂ 'ਚ ਬੜਾ ਉਤਸ਼ਾਹ ਸੀਗਾ। ਉਤਸ਼ਾਹ ਦੇ ਨਾਲ ਇਹ ਕੈਂਪ ਸਕਸੈਸ ਰਿਹਾ ਜੀ। ਬਹੁਤ ਅੱਛਾ ਲੱਗਿਆ ਜੀ।
ਹਾਂਜੀ ਵਿਜੇ ਜੀ, ਕੀ ਕਹਿਣਾ ਚਾਹੋਗੇ?
ਮੈਂ ਤਾਂ ਬਹੁਤ ਧੰਨਵਾਦੀ ਹਾਂ ਸਮਾਣਾ ਨਿਵਾਸੀਆਂ ਦਾ, ਖਾਸ ਕਰ ਬਹੁਤ ਧੰਨਵਾਦੀ ਹਾਂ ਸ਼ਿਆਮ ਸੰਕੀਰਤਨ ਮੰਡਲ, ਸ਼੍ਰੀ ਅਜੇ ਜੀ ਦਾ ਤੇ ਬਾਕੀ ਜਿਹੜੀ ਇਹਨਾਂ ਦੀ ਟੀਮ ਹੈ, ਇਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ, ਕਿਉਂਕਿ ਹਮੇਸ਼ਾ ਤੋਂ ਇਹਨਾਂ ਮੈਨੂੰ ਸਹਿਯੋਗ ਮਿਲਦਾ ਰਿਹਾ। ਕਿਉਂਕਿ 3 ਸਾਲ ਪਹਿਲਾਂ ਇਹਨਾਂ ਨੇ ਮੇਰੇ ਨਾਲ ਜੁੜੇ ਸੀ, ਮੈਂ ਇਹਨਾਂ ਨਾਲ ਜੁੜਿਆ ਤਾਂ ਇਹਨਾਂ ਨੂੰ ਆਪਾਂ ਕਿਹਾ ਵੀ ਕੈਂਪ ਲਗਾਉਣਾ, ਤੇ ਇਹਨਾਂ ਨੇ ਹਰ ਸਾਲ ਇੱਕ ਪੱਕਾ ਹੀ ਬਣ ਗਿਆ। ਇਸ ਤੋਂ ਇਲਾਵਾ ਇਹ ਬਾਹਰਲੇ ਸ਼ਹਿਰਾਂ 'ਚ ਵੀ ਸਾਨੂੰ ਕੈਂਪ ਲਵਾ ਕੇ ਦਿੰਦੇ ਨੇ। ਸ਼ਿਆਮ ਪ੍ਰੇਮੀ ਜਿਹੜੇ ਨੇ, ਵਾਕਈ ਇਹ ਜਿਹੜੇ ਹਾਰੇ ਕੇ ਸਹਾਰੇ ਨੇ, ਇਹ ਪ੍ਰੇਮੀ ਵੀ ਵਾਕਈ ਹਾਰੇ ਕੇ ਸਹਾਰੇ ਬਣ ਕੇ ਜਾਂਦੇ ਨੇ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਹਾਂ, ਜਿਹਨਾਂ ਅੱਜ 125 ਯੂਨਿਟ, ਇੱਕ ਬੜੀ ਭੀਸ਼ਣ ਗਰਮੀ ਪੈ ਰਹੀ ਹੈ, ਬਾਹਰ ਨਿਕਲਣ ਨੂੰ ਜੀ ਨਹੀਂ ਕਰਦਾ, ਔਰ ਡੋਨਰ ਦੇਖੋ ਅੱਜ ਇੰਨੀ ਦੂਰ ਤੁਰ ਕੇ ਆਇਆ ਇੱਥੇ, ਉਹ ਆਪਣਾ ਡੋਨੇਸ਼ਨ ਕਰਕੇ ਆਇਆ, 125 ਯੂਨਿਟ ਇਕੱਠੇ ਕੀਤੇ, ਕਿਉਂਕਿ ਇਸ ਤੋਂ ਪਹਿਲਾਂ ਵੀ ਅਸੀਂ ਕੈਂਪ ਲਾ ਚੁੱਕੇ ਸੀ, 126 ਯੂਨਿਟ ਹੋਏ ਸੀ। ਇੱਕ ਹਫ਼ਤੇ ਦੇ ਵਿੱਚ ਦੂਸਰਾ ਕੈਂਪ ਸ਼ਹਿਰ ਦੇ ਵਿੱਚ ਲੱਗਣਾ, 125 ਯੂਨਿਟ ਫਿਰ ਇਕੱਠੇ ਹੋ ਜਾਣਾ, ਬਹੁਤ ਵੱਡੀ ਗੱਲ ਹੈ।
ਕਿੰਨੇ ਬੱਚੇ ਨੇ ਜਿਹੜੇ ਪੀੜਤ ਨੇ, ਜਿਨ੍ਹਾਂ ਨੂੰ ਇਹ ਖੂਨ ਦੀ ਲੋੜ ਪੈਂਦੀ ਹੈ? ਕਿੰਨੀ ਦੇਰ ਬਾਅਦ ਲੋੜ ਪੈਂਦੀ ਹੈ?
ਟੋਟਲ 260 ਬੱਚੇ ਨੇ।
ਪਟਿਆਲਾ ਦੇ ਵਿੱਚ?
ਪਟਿਆਲਾ ਡਿਸਟ੍ਰਿਕਟ ਦੇ ਵਿੱਚ, ਜਿਹੜੇ ਕਿ ਬਾਹਰੋਂ ਵੀ ਆਉਂਦੇ ਨੇ, ਕੋਈ ਸੰਗਰੂਰ ਤੋਂ, ਕੋਈ ਬਰਨਾਲੇ ਤੋਂ, ਕੋਈ ਕੈਥਲ ਤੋਂ, ਕੋਈ ਕੁਰੂਕਸ਼ੇਤਰ ਤੋਂ, ਅੰਬਾਲੇ ਤੋਂ ਤੇ ਵੱਖ-ਵੱਖ ਸ਼ਹਿਰਾਂ ਤੋਂ ਆਉਂਦੇ ਨੇ, ਜਿਹੜੇ ਕਿ ਡੇਲੀ 20 ਬੱਚੇ ਆਉਂਦੇ ਨੇ, ਉਹਨਾਂ ਨੂੰ 40 ਯੂਨਿਟ ਰੋਜ਼ ਦੀ ਜ਼ਰੂਰਤ ਪੈਂਦੀ ਹੈ। ਤੇ ਇਸ ਕਰਕੇ ਬਲੱਡ ਬੈਂਕ ਦੇ ਵਿੱਚ ਗਰਮੀਆਂ ਵਿੱਚ, ਦਿਨਾਂ ਵਿੱਚ ਬਹੁਤ ਜ਼ਿਆਦਾ ਭਾਰੀ ਗਰਮੀ ਹੋ ਜਾਂਦੀ ਹੈ ਅਤੇ ਕਈ ਗਰੁੱਪ ਤਾਂ ਇਹੋ ਜਿਹੇ ਜਿਹੜੇ ਮਿਲਦੇ ਨਹੀਂ, ਜੇ ਏ ਪੋਜ਼ੀਟਿਵ ਹੈ, ਇਹ ਬੜੀ ਸ਼ੋਰਟੇਜ ਰਹਿੰਦੀ ਇਹਨਾਂ ਦੀ। ਤੇ ਅੱਜ ਮੈਨੂੰ ਉਮੀਦ ਹੈ ਕਿ ਅੱਜ ਸਾਰੇ ਗਰੁੱਪ ਜਿਹੜੇ ਹੈ ਮਿਲ ਜਾਣਗੇ ਸਾਨੂੰ ਅਤੇ ਜਿਹੜਾ ਬੱਚਿਆਂ ਦਾ ਇੱਕ ਹਫ਼ਤਾ ਪੂਰਾ ਨਿਕਲ ਜਾਏਗਾ।
ਵਿਜੇ ਪਾਵਾ ਜੀ ਦੱਸ ਰਹੇ ਸੀਗੇ ਕਿ ਖੂਨ ਦੀ ਜਿਹੜੀ ਗਰਮੀ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ ਤੇ ਬਹੁਤ ਵਧੀਆ ਇਹਨਾਂ ਨੂੰ ਵੀ ਕਹਿੰਦੇ ਇੱਕ ਬਹੁਤ ਹਾਰੇ ਕਾ ਸਹਾਰਾ ਜਿਹੜਾ ਇਹ ਇੱਥੇ ਸੱਚ ਹੋਇਆ ਕਿ ਜਿੰਨੇ ਵੀ ਬੱਚੇ ਪੀੜਤ ਨੇ, ਇੱਕ ਤਰ੍ਹਾਂ ਦੇ ਹਾਰੇ ਕਾ ਸਹਾਰਾ, ਸਹਾਰਾ ਲੱਗਿਆ ਉਹਨਾਂ ਨੂੰ ਇੱਕ ਖੂਨਦਾਨ ਕੈਂਪ ਦਾ। 125 ਯੂਨਿਟ ਇਕੱਠੇ ਕੀਤੇ ਨੇ।
ਸਾਰੇ ਹੀ ਜਿੰਨੇ ਵੀ ਖੂਨਦਾਨ ਜਿਨ੍ਹਾਂ ਨੇ ਦਿੱਤਾ ਹੈ, ਉਹਨਾਂ ਦਾ ਸਾਰਿਆਂ ਦਾ ਬਾਬਾ ਸ਼ਾਮ ਉਹਨਾਂ ਤੇ ਆਪਣੀ ਕਿਰਪਾ ਬਣਾਈ ਰੱਖੇ। ਸਭ ਦਾ ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ। ਜੈ ਸ਼੍ਰੀ ਸ਼ਾਮ ਜੀ।
ਹਾਰੇ ਕਾ ਸਹਾਰਾ ਬਾਬਾ ਸ਼ਾਮ ਹਮਾਰਾ।
ਸ਼ਾਮ ਹਮਾਰਾ। ਜੈ ਸ਼੍ਰੀ ਸ਼ਾਮ। ਜੈ ਸ਼੍ਰੀ ਸ਼ਾਮ। ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ।
ਮਿੱਤਲ ਜੀ, ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ। ਜੈ ਸ਼੍ਰੀ।